ਲੋੜਾਂ ਨੂੰ ਨਿਗਾਹ 'ਚ ਰੱਖ ਕੇ ਕੀਤੀ ਮਿਹਨਤ ਤੁਹਾਡਾ ਟਾਈਮ ਪਾਸ ਤਾਂ ਕਰ ਸਕਦੀ ਹੈ, ਕਾਮਯਾਬ ਤੁਹਾਨੂੰ ਕਰੂਗੀ ਤੁਹਾਡੇ ਸ਼ੌਂਕ ਨੂੰ ਧਿਆਨ 'ਚ ਰੱਖ ਕੇ ਕੀਤੀ ਮਿਹਨਤ ਅਤੇ ਸ਼ੌਂਕ ਨਾਲ ਕੀਤੀ ਮਿਹਨਤ। ਕਮਲ ਘੁਮਾਣ ਕਨੇਡਾ ਵਸਦੇ ਹਰ ਸਟਰਗਲਰ ਵਾਸਤੇ ਇੱਕ ਵੱਡੀ ਉਦਾਹਰਨ ਆ ਸੱਜਣੋ। ਜਦੋਂ ਬਾਈ ਨੇ ਕੰਮ ਸ਼ੁਰੂ ਕੀਤਾ, ਸਫਾਈ ਤੋਂ ਵੱਡਾ ਕੰਮ ਹੈ ਨਹੀਂ ਸੀ ਅਤੇ ਸਕੂਟਰ ਤੋਂ ਵੱਡੀ ਮਸ਼ੀਨਰੀ ਹੈ ਨਹੀਂ ਸੀ। ਅੱਜ ਕੋਈ ਗਿਣਤੀ ਮਿਣਤੀ ਨਹੀਂ ਕਿੰਨੀ ਮਸ਼ੀਨਰੀ ਖੜ੍ਹੀ ਹੈ, ਕੋਈ ਗਿਣਤੀ ਮਿਣਤੀ ਨਹੀਂ ਕਿ ਕਿੰਨੇ ਸ਼ੌਕ ਨਾਲ ਜਾਨਵਰ ਪਾਲੀ ਜਾਂਦਾ ਬਾਈ। ਜੇ ਤੁਸੀਂ ਬਾਈ ਦੇ ਫਾਰਮ 'ਤੇ ਗੇੜਾ ਮਾਰੋਗੇ ਨਾ, ਤਾਂ ਤੁਹਾਨੂੰ ਕਿਲ੍ਹਾ ਰਾਇਪੁਰ ਵਰਗਾ ਮਾਹੌਲ ਨਜ਼ਰ ਆਊਗਾ। ਨਾ ਤਾਂ ਬਾਈ ਪਿੰਡ ਨੂੰ ਭੁੱਲਿਆ ਅਤੇ ਨਾ ਪਿੰਡ ਬਾਈ ਨੂੰ ਭੁੱਲਿਆ। ਸਾਰੇ ਰੁਝੇਵੇਂ ਛੱਡ ਕੇ ਬਾਈ ਹਰ ਸਾਲ ਪਿੰਡ ਵੀ ਗੇੜਾ ਮਾਰਦਾ ਅਤੇ ਕਈ ਵਾਰੀ ਤਾਂ ਜੇ ਪਿੰਡ ਵਾਲੇ ਜਾਂ ਕਿਸੇ ਯਾਰ ਮਿੱਤਰ ਦਾ ਕਨੇਡਾ ਗੇੜਾ ਮਾਰਨ ਦਾ ਦਿਲ ਕਰਦਾ ਹੋਵੇ ਤਾਂ ਉਹਦਾ ਗੇੜਾ ਵੀ ਮਰਵਾ ਦਿੰਦਾ। ਆ ਜਾਓ ਸੁਣਦੇ ਹਾਂ ਬਾਈ ਦੀ ਜਵਾਨੋਂ ਬਾਈ ਦੀ ਕਾਮਯਾਬੀ ਦੀ ਕਹਾਣੀ। ਨੌਜਵਾਨੋ ਸ਼ੇਅਰ ਕਰਿਓ, ਬੜੇ ਨੌਜਵਾਨਾਂ ਦੇ ਕੰਮ ਆਉਣਗੀਆਂ ਬਾਈ ਦੀਆਂ ਗੱਲਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਐਸੇ ਪੰਜਾਬੀ ਕੋਲੇ ਪਹੁੰਚਿਆ ਜਿਹਨੇ ਕੈਨੇਡਾ ਦੇ ਵਿੱਚ ਆ ਕੇ ਬਹੁਤ ਵੱਡੀਆਂ ਮੱਲਾਂ ਮਾਰੀਆਂ। ਮੱਲਾਂ ਮਾਰੀਆਂ ਹੀ ਨਹੀਂ, ਇੱਥੇ ਆਪਣੇ ਪੰਜਾਬ ਵਾਲੇ ਸ਼ੌਂਕਾਂ ਨੂੰ ਵੀ ਬਰਕਰਾਰ ਰੱਖਿਆ। ਉਸ ਥਾਂ ਦੇ ਉੱਤੇ ਆਏ ਹੋਏ ਆ, ਪੁਰਾਣੇ ਪੁਰਾਣੇ ford ਨਜ਼ਰ ਆ ਜਾਣਗੇ ਤੁਹਾਨੂੰ, 1950 ਤੱਕ ਵਾਲੇ Messy tractor ਵੀ ਨਜ਼ਰ ਆ ਜਾਣਗੇ। ਇਦੋਂ ਬਿਨਾਂ ਤੇ ਹਮਰ ਤੇ ਟਰੱਕ ਵਗੈਰਾ ਬਹੁਤ ਕੁਝ ਬਣਾਇਆ। ਗੱਲ ਕੀ, ਉਹ ਐਵੇਂ ਨਹੀਂ ਬਣਾਇਆ ਗਿਆ, ਇੱਥੇ ਆਉਣ ਲਈ ਬਹੁਤ ਸੰਘਰਸ਼ ਲੜੇ। ਅੱਜ ਉਸ ਸ਼ਖਸ ਦੇ ਨਾਲ ਮੁਲਾਕਾਤ ਕਰਾਵਾਂਗੇ ਆਪਾਂ। ਕਮਲ ਘੁੰਮਲ ਜੀ ਆਪਣੇ ਨਾਲ ਹੋਣਗੇ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਚੜ੍ਹਦੀ ਕਲਾ, ਠੀਕ ਠਾਕ ਹੋ ਜੀ?
ਚੜ੍ਹਦੀ ਕਲਾ, ਠੀਕ ਠਾਕ।
ਸ਼ੁਕਰ ਆ ਦਾਤੇ ਦਾ। ਵੀ ਗੱਲ ਹੈਗੀ ਇਹ ਵੀ ਕਬੂਤਰ ਵੀ ਤੁਸੀਂ ਰੱਖੇ, ਆਹ ਕੋ ਚੁਰਚਰੇ ਜੇ ਵੀ ਰੱਖੇ, ਕੁੱਕੜ ਵੀ ਰੱਖੇ, ਕੁੱਤੇ ਵੀ ਰੱਖੇ ਤੇ ਨਾਲ ਟਰੱਕ, ਤੇ ਫਿਰ ਇਹ ਸਫ਼ਰ ਕਿਵੇਂ ਆਰੰਭ ਹੋਇਆ ਬਾਈ? ਪਹਿਲਾਂ ਨਾ ਦੱਸ ਦਿਓ ਪੰਜਾਬ 'ਚ ਪਿੰਡ ਕਿਹੜਾ ਸੀ ਆਪਣਾ?
ਆਪਣਾ ਪਿੰਡ ਆ ਜਟਾਣਾ ਨੀਵਾਂ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੇ ਖਮਾਣੋ ਕੋਲ ਪਿੰਡ ਆ।
ਜੀ, ਖਮਾਣੋ ਕੋਲੇ ਆ ਗਿਆ। ਤੇ ਬਿਲਕੁਲ, ਤੇ ਗੱਲ ਕਰੀਏ ਬਾਈ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ? ਆਜੋ ਇੱਧਰ ਆਪਾਂ ਤਰਦੇ ਜਾਂਦੇ ਹਾਂ, ਆਪਾਂ ਇੱਥੋਂ ਸ਼ੁਰੂ ਕਰਾਂਗੇ ford ਤੋਂ। ਕਿੰਨੇ ਸਾਲ ਹੋ ਗਏ ਇੱਥੇ ਆਇਆਂ ਨੂੰ?
ਮੈਂ ਬਾਈ ਜੀ 99 ਚ ਆਇਆ ਸੀਗਾ।
99 ਚ?
ਹਾਂਜੀ ਹਾਂਜੀ, 99 ਚ,
99 ਚ ਆ ਗਏ, ਤਕਰੀਬਨ ਮੰਨ ਕੇ ਚੱਲੇ ਵੀ 25 ਸਾਲ ਹੋ ਗਏ।
25 ਸਾਲ ਹੋ ਗਏ।
ਤੇ ਫਿਰ ਬਾਈ ਜੀ ਫਿਰ ਕਿਵੇਂ, ਫਿਰ ਉਦੋਂ ਕਿਵੇਂ ਸੀ, ਮਤਲਬ ਆਹ ਪਹਿਲੇ ਦਿਨ ਤੋਂ ਉੱਥੋਂ ਲੈ ਕੇ ਆਏ ਸੀ ਪ੍ਰਾਪਰਟੀ ਜਾਂ ਬਣਾਈ ਇੱਥੇ?
ਨਹੀਂ ਨਹੀਂ ਬਾਈ, ਕੁਛ ਨਹੀਂ ਲੈ ਕੇ ਆਏ। ਗੱਲ ਇਹ ਆ ਵੀ ਚਲੋ ਸ਼ੌਂਕ ਸੀਗੇ, ਇੰਡੀਆ ਵੀ ਸ਼ੌਂਕ ਸੀਗੇ, ਜਿੱਦਾਂ ਮੇਰੇ ਵੀ ਪਿੰਡ ਕਰੋ ਵੀ ਸਾਰੇ ਸ਼ੌਂਕ ਸ਼ੌਕ ਰੱਖਦੇ ਪਹਿਲਾਂ ਇੰਡੀਆ ਤੋਂ ਬਚਪਨ 'ਚ।
ਹਾਂ
ਉਰੇ ਆ ਕੇ ਤਾਂ ਬਾਈ ਜੀ ਕੰਮ ਕਰਨ ਆਏ ਸੀਗੇ, ਕੰਮ ਕੀਤਾ, ਬੜੇ ਛੋਟੇ ਲੈਵਲ ਤੋਂ ਥੱਲਿਓਂ ਉੱਠ ਕੇ ਕੰਮ ਕੀਤਾ ਆਪਾਂ ਨੇ ਉਰੇ।
ਹਾਂ ਹਾਂ, ਹੂੰ
ਵੀ ਇਹ ਨਹੀਂ ਕੋਈ ਕੰਮ ਕਰਨ ਦੇ ਵਿੱਚ ਆਪਾਂ ਨੇ ਕਦੇ ਸ਼ਰਮ ਮਹਿਸੂਸ ਕੀਤੀ। ਉਰੇ ਆ ਕੇ ਜਿੱਦਾਂ ਲਾ ਲਓ ਵੀ ਟਰੱਕ ਵੀ ਚਲਾਇਆ, ਟਰੱਕ ਤਾਂ ਚਲੋ ਬਾਅਦ ਦੀ ਗੱਲ ਆ, ਕਲੀਨ ਪਾ ਕੀਤੀਆਂ, ਪੀਜ਼ਾ ਡਿਲੀਵਰ ਕੀਤੀ, ਸਾਰਾ ਸਾਰਾ।
ਹੂੰ, ਸਾਫ ਸਫਾਈ ਵਾਲਾ ਤੋਂ ਸ਼ੁਰੂ ਹੋਇਆ
ਹਾਂਜੀ, ਪੀਜ਼ਾ ਵਾਲੇ ਵੀ ਕਲੀਨ ਪਾ ਸੀ ਜਾਣੀ ਦੀ ਉਹ ਲਾ ਲਓ ਵੀ ਉੱਥੋਂ ਵੀ ਬਹੁਤ ਥੱਲੇ ਲੈਵਲ ਤੋਂ ਕੰਮ ਸ਼ੁਰੂ ਕੀਤਾ ਆ ਕੇ, ਪਰ ਮਿਹਨਤ ਕਰਦੇ ਰਹੇ।
ਹੂੰ
ਮਿਹਨਤ ਇਹ ਗੱਲ ਆ ਵੀ ਕਿਸੇ ਨੇ ਸਿਆਣੇ ਨੇ ਕਿਹਾ ਮਿਹਨਤ ਇੱਕ ਦਿਨ ਦੀ ਹੁੰਦੀ, ਮਿਹਨਤ ਸਾਲਾਂ ਦੀ ਗਿਣੀ ਜਾਂਦੀ ਆ।
ਹੂੰ
ਉਹ ਕਰਕੇ ਬਸ ਵੀ ਆਪਾਂ ਲੱਗੇ ਰਹੇ ਨੀਵੀਂ ਪਾ ਕੇ, ਅਤੇ ਹੌਲੀ ਹੌਲੀ ਜਦੋਂ ਫਿਰ ਮਿਹਨਤ ਕਰਦੇ ਰਹੇ, ਪਰਮਾਤਮਾ ਨੇ ਚਲੋ ਕੁਛ ਕਰਨ ਜੋਗੇ ਕੀਤੇ, ਫਿਰ ਆਪਣੇ ਸ਼ੌਂਕ ਦੁਬਾਰਾ ਫਿਰ ਕੱਢੇ।
ਹੂੰ ਹਾਂ। ਤੇ ਜਵਾਕ ਫਿਰ ਪੰਜਾਬੀ ਜਾਣਦੇ ਆ ਹੁਣ?
ਹਾਂਜੀ
ਇੰਨੇ ਸਾਲ ਗੇੜਾ ਲਾਉਨੇ ਫਿਰ ਇੰਡੀਆ
ਹਾਂਜੀ ਹਾਂਜੀ, ਲਾਉਂਦੇ ਆ ਗੇੜਾ, ਵਧੀਆ ਲੈ ਕੇ ਗਏ।
ਸਾਲ ਬਾਅਦੋਂ?
ਹਾਂਜੀ, ਸਾਲ ਬਾਅਦ ਤਕਰੀਬਨ ਲਾਈ ਦਾ। ਮੈਂ ਤਾਂ 2 ਸਾਲ, ਆਹ ਸਾਲ ਦੇ ਵਿੱਚ ਦੋ ਗੇੜੇ ਲਾਏ ਆ।
ਹਾਂ, ਆਹ ਗੱਲ ਜ਼ਰੂਰੀ ਆ, ਗੇੜਾ ਲਾਉਣਾ ਜ਼ਰੂਰੀ ਆ।
ਨਹੀਂ, ਦੋ ਵਾਰ।
ਅਸਲ 'ਚ ਅਮੀਰ ਮੈਂ ਤਾਂ ਉਹਨੂੰ ਗਿਣਦਾ ਜਿਹੜਾ ਪਿੰਡ ਆਪਦੇ ਗੇੜਾ ਲਾਇਆ ਹੁੰਦਾ ਸਾਲ ਬਾਅਦੋਂ।
ਸਭ ਨੂੰ ਵੱਡੀ ਗੱਲ ਬਾਈ ਜੀ ਇਹ ਹੈ ਵੀ ਜੇ ਤੁਸੀਂ ਪਿੰਡ ਨਾਲੋਂ ਹੁਣ ਪਿੰਡ ਜਾਏ ਗਏ, ਸੋ ਹੁਣੇ ਮੈਂ ਜਾ ਕੇ ਆਇਆ, ਮੈਂ ਕਿਹਾ 2 ਵੀਕ ਹੋਏ ਨੇ ਮੈਨੂੰ ਗਿਆ, ਮੈਂ ਸਿਰਫ ਠੀਕ ਆ 4-5 ਦਿਨ ਲਈ ਚਾਹੇ ਗਿਆ ਅਤੇ ਪਰ ਐਂ ਵੀ ਜਾ ਕੇ ਆਨੰਦ ਆਉਂਦਾ।
ਆਨੰਦ ਆਉਂਦਾ।
ਅਤੇ ਤੁਸੀਂ ਜੜ੍ਹਾਂ ਨਾਲ ਲੱਗੇ ਰਹੋ ਅਤੇ ਨਾਲ ਕੰਮ ਕਰਦੇ ਰਹੋ। ਕੰਮ ਕਰਨ ਆਇਆ, ਕੰਮ ਕਰੋ ਅਤੇ ਆਪਣੇ ਸ਼ੌਂਕਾਂ ਨੂੰ ਜੇ ਹੋ ਸਕਦਾ ਸ਼ੌਂਕ ਵੀ ਆਪਣੇ ਨਾਲ ਜਿਉਂਦਾ ਰੱਖੋ।
ਤੇ ਇਹੀ ਫਿਰ ਬਾਈ ford ਹੋਣੀ ਆਪਣੇ ਯਾਰ ਪੁਰਾਣੇ, ਇਹ ਤਾਂ ਬਜ਼ੁਰਗਾਂ ਦੇ ਨੇੜੇ ਦੇ ਆ, ਤਾਂ ਦਾਦਿਆਂ ਦੀ ਉਮਰ ਦਾ ਖੜਾ ਵਾ।
ਹਾਂਜੀ ਜੀ।
ਤੇ ਇਹ ਫਿਰ ਕਿਵੇਂ ਇੰਡੀਆ ਤੋਂ ਮੰਗਾਏ ਫਿਰ ਇਹ?
ਇਹ ਤਾਂ ਇੰਡੀਆ ਤੋਂ ਮੰਗਵਾਇਆ ਸੀ, ਆਹ ਮੈਂ ਉਰੇ ਆਪ ਤਿਆਰ ਕੀਤਾ।
ਫਿਰ ਕੋਈ ਕਿਹੜਾ ਮਾਡਲ ਆ ਇਹ?
ਇਹ 1950 ਮਾਡਲ ਆ।
ਮੈਸੀ ਫਰਗੂਸ਼ਨ।
ਹਾਂਜੀ, ਇਹ ਮੇਡ ਇਨ USA the 1950 model ਆ। ਇਹ ਉਰੇ ਲੈ ਕੇ ਆਪ ਤਿਆਰ ਕੀਤਾ, ਇਹ ਜਿੱਦਾਂ ਵੀ ਪੇਂਟ ਪੂੰਟ ਸਾਰਾ ਆਪ ਕੀਤਾ।
ਹਾਂ,
ਅਤੇ ਸ਼ੋਪ ਵੀ ਹੈਗੀ ਮੇਰੀ ਉੱਥੇ, ਮਕੈਨਿਕ ਨਾਲ ਕਰਕੇ ਸਾਰਾ ਰੈਡੀ ਟੂ ਗੋ। ਇਹਨੂੰ ਸ਼ੌਂਕ ਲਈ ਰੱਖਿਆ ਵੈਸੇ, ਐ ਨਹੀਂ ਵੀ ਕੋਈ ਵਾਹੁਣ ਵੂਹਣ ਵਾਲਾ ਨਹੀਂ, ਵੈਸੇ ਹੀ ਰੱਖੇ ਹੋਏ ਨੇ ਸ਼ੌਂਕ ਲਈ।
ਸ਼ੌਂਕ ਨੂੰ। ਬਾਕੀ ਗੱਲ ਇਹ ਕਿ ਬਾਈ ਜੀ ਫਿਰ ਹੁਣ ਘਰ ਪਰਿਵਾਰ, ਘਰੇ ਭੈਣ ਹੁਣੀ ਨਹੀਂ ਕਹਿੰਦੇ ਵੀ ਇਹ ਕਿਹੜੇ ਯੱਬ ਚ ਪਿਆ, ਆਪਾਂ ਤਾਂ ਇੱਥੋਂ ਕਮਾਉਣਾ ਆ, ਵੀ ਇੰਨੇ ਰੁਪਈਏ ਲੋੜੇ ਦੇ ਰੁਪਈਏ ਲੱਗ ਜਾਂਦੇ ਆ ਬਾਈ, ਪੁਰਾਣੀ ਚੀਜ਼ ਦਬਾ, ਉਹ ਨਹੀਂ ਕਦੇ ਘੂਰਦੇ ਵੀ ਆਹ ਕਈ ਚੱਕਰ ਕਿ ਫੈਮਿਲੀ ਦਾ ਸਾਥ ਹੈ?
ਨਹੀਂ ਬਾਈ, ਪਤਾ ਕੀ ਚੱਕਰ ਕਿ ਫੈਮਿਲੀ ਦਾ ਸਾਥ ਹੈਗਾ ਤੁਹਾਡੇ। ਚਲੋ ਸ਼ੌਂਕਾਂ ਲਈ ਨਾ ਇੱਕ ਚਲੋ ਮਨੀ ਲਾ ਲਓ, ਪੈਸਾ ਬਣਾਉਣਾ, ਸ਼ੌਂਕਾਂ ਲਈ ਵੀ ਟਾਈਮ ਕੱਢਣਾ ਪੈਂਦਾ।
ਹੂੰ
ਉਹ ਟਾਈਮ ਪਰਿਵਾਰ ਨੇ ਨਹੀਂ ਕੱਢਣਾ, ਤੁਸੀਂ ਕੱਢਣਾ।
ਹੂੰ
ਜੇ ਕੋਈ ਸ਼ੌਂਕ ਰੱਖਿਆ ਉਹਨਾਂ ਨੂੰ ਸਾਫ਼ ਸਫਾਈ ਆ। ਹੁਣ ਮੈਂ ਇੰਨੀਆਂ ਚੀਜ਼ਾਂ ਚਲਾਉਂਦਾ ਨਹੀਂ ਹੈਗਾ, ਇਹ ਚੀਜ਼ਾਂ ਮੈਂ ਸਿਰਫ ਆਪਣੇ ਮੈਨੂੰ ਦੇਖਣ ਨੂੰ ਰੱਖੀਆਂ ਹੋਈਆਂ ਮੇਰੀਆਂ, ਆਪ ਦੇਖਣ ਨੂੰ, ਹਾਂ ਵੀ ਠੀਕ ਆ ਵੀ ਹੈਗਾ, ਕਦੇ ਗੇੜਾ ਮਾੜਾ ਮੋਟਾ ਉਰੇ ਯਾਰਡ 'ਚ ਕੱਢਦਾ, ਪਰ ਇਹ ਨਹੀਂ ਹੈਗਾ ਵੀ ਇਹ ਇਹਨਾਂ ਨੂੰ ਫਿਰ ਸਾਫ਼ ਸਫਾਈ ਆ, ਧੋਣਾ, ਰੱਖਣਾ, ਖੜਾਉਣਾ, ਸਾਰਾ ਗੱਲਬਾਤ ਵੀ ਇਹਨਾਂ ਨੂੰ ਚੈੱਕ ਚੁੱਕ ਕਰਦੇ ਰਹਿਣਾ, ਉਹਦੇ ਲਈ ਟਾਈਮ ਚਾਹੀਦਾ।
ਹੂੰ ਬਰੂ ਆ। ਹਾਂ। ਹੂੰ
ਟਾਈਮ ਹੈ ਵੀ ਤੁਹਾਨੂੰ ਟਾਈਮ ਸ਼ੌਂਕ ਨਾਲ ਆ।
ਇਹ ਕਿਹੜਾ ਮਾਡਲ ਆ ford?
ਇਹ ਹੈਗਾ 92 ਮਾਡਲ ਆ ਇਹ।
92, 92 ਆ ਗਿਆ ਨਾ।
ਹਾਂ, 92, ਹਾਂਜੀ।
ਤੇ ਇਦੋਂ ਬਿਨਾਂ ਗੱਲ ਕਰੀ ਆ ਨਿੱਕਾ ਜਿਹਾ ਆਹ ਇਹ ਕਿਹੜੇ ਕੰਮ ਨੂੰ ਰੱਖਿਆ ਤੁਹਾਡਾ?
ਇਹ ਸਾਡੇ ਜਿੱਕਣ ਜ਼ਿਆਦਾ ਮੇਰੇ ਪਿੱਛੇ ਨਾ ਮੈਂ ਆਪਣੇ ਗਾਰਡਨਿੰਗ ਕਰਦਾ ਥੋੜ੍ਹੀ ਜਿਹੀ, 2-3 ਵਿੱਘੇ ਦੇ ਵਿੱਚ ਆਪਣਾ ਵਾਹ ਕੇ ਇਹ ਵਾਹੁਣ ਲਈ ਇਹ 4x4 ਆ।
ਤਿੱਤਰ ਜਿਹਾ। ਅੱਛਾ
ਇਹ ਬੜਾ ਜਾਣੀ ਦੀ ਇਹ ਕੰਮ ਵਾਲਾ ਇਹ ਆ, ਕੰਮ ਇਹ ਕਰਦਾ।
ਅੱਛਾ, ਕੰਮ ਇਹ ਕਰਦਾ।
ਇਹਨੂੰ ਐ ਵੀ ਜਿੱਕਣ ਵਾਹ ਲਿਆ, ਜਿੱਥੇ ਵੀ ਸਰ੍ਹੋਂ ਬੀਜ ਲਈ, ਸਾਗ ਸੂਗ ਬੀਜ ਲਿਆ, ਜਿੱਕਣ ਲੈ ਜਾਂਦੇ ਹੋਰ ਵੀ ਆ ਕੇ ਹੋਰ ਸਬਜ਼ੀ ਸੁਬਜ਼ੀਆਂ ਬੀਜ ਲਈਆਂ ਅਤੇ ਉਹ ਕਰੀ ਜਾਈਦਾ ਨਾਲ।
ਅੱਛਾ। ਹੂੰ ਅੱਛਾ, ਮੈਂ ਕਹਤੇ ਉਹੀ ਇਹ ਨਿੱਕੂ ਜਿਹਾ, ਇਹ ਕੰਮ ਕੱਢਦਾ ਹੈ ਪੂਰੇ।
ਨਹੀਂ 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 ਨਹੀਂ, ਇਹ ਕੰਮ 4x4 ਇਹਦਾ।
4x4 ਆ। ਕਿਹੜੀ ਕੰਪਨੀ ਦਾ ਇਹ?
ਇਹ ਡਕੋਟਾ ਦਾ, ਹਾਂ, ਡਕੋਟਾ ਦਾ।
ਕਬੂਟਾ ਹਨਾ? ਬਿਲਕੁਲ। ਤੇ ਤੂੰ ਗੱਲ ਕਰੀਏ ਬਾਈ ਜੀ, ਪੰਛੀਆਂ ਵਾਲੇ ਪਾਸੇ ਵੀ ਜਾਵਾਂਗੇ, ਬਾਈ ਜੀ ਦੇ ਪੰਛੀ ਵੀ ਬਹੁਤ ਰੱਖੇ ਆ। ਆਹ ਇਹ ਹਮਰ ਇਹ ਟਰੱਕਾਂ ਚ ਆਉਂਦੇ ਆ ਹਨਾ, ਇਹ ਤਾਂ ਟਰੱਕ ਹੀ ਮੰਨ ਲਈਏ ਇਹਨੂੰ ਤਾਂ।
ਹਾਂ ਹਾਂਜੀ, ਇਹ ਹਮਰ ਨਾ ਤਿੰਨ ਆਏ ਸੀ ਮਾਡਲ ਮੇਰੇ ਕੋਲ, ਤਿੰਨੇ ਹੀ ਇਹ ਰੱਖੇ ਹੋਏ ਨੇ।
ਆ ਜਾਓ ਇੱਧਰਲੇ ਪਾਸੇ ਆ ਜਾਓ।
ਇਹ H2 ਆ।
ਅੱਛਾ,
ਇਹ ਉਹ ਸ਼ੌਂਕ ਲਈ ਰੱਖਿਆ, ਕੋਈ ਐ ਨਹੀਂ ਹੈਗਾ ਵੀ ਸਵਾਰੀ ਵਾਲਾ ਕੰਮ ਵੀ ਮੈਂ ਰੋਜ਼ ਯੂਜ਼ ਕਰਦੇ।
ਬਸ ਸ਼ੌਂਕ ਹੀ ਆ ਬਸ ਹਮਰ।
ਹਾਂਜੀ, ਇਹ H1 ਆ।
ਹਾਂ, ਇਹ ਪੀਲੇ ਰੰਗ ਚ ਹੀ ਆਉਂਦੇ ਸੀਗੇ।
ਹਾਂਜੀ, ਨਹੀਂ, ਮੈਂ ਪੀਲੇ ਆਪਣੇ ਕਲਰ ਦੇ ਰੱਖੇ ਹੋਏ ਆ।
ਅੱਛਾ ਅੱਛਾ।
ਇਹ H2 ਆ, H3 ਆ ਦੀਦੀ।
ਤੇ ਇਹ 1, ਹਾਂ, ਤੇ ਇਹ 1 2 3 ਦਾ ਮਤਲਬ ਕੀ ਹੋਇਆ?
ਜਿਹੜੀ ਇਹ 2 ਆ, ਇਹ 1 ਆ, ਉਹ 3 ਆ। ਇਹਦਾ ਮਾਡਲ ਆਏ ਨੇ, ਇੱਕ ਲਿਖਿਆ H2 ਲਿਖਿਆ ਹੋਇਆ, ਇਹਦਾ ਮਾਡਲ ਆਏ ਨੇ।
ਹਾਂ ਹਾਂ, H2 ਉਧਰ ਜੀ।
ਹਾਂਜੀ। ਤੇ ਇਹ H1 ਆ, ਇਹ ਜਿੱਦਾਂ 6.5 ਲੀਟਰ ਇੰਜਣ ਹੈ, ਟਰਬੋ।
ਅੱਛਾ।
ਤੇ ਇਹ ਜਿੱਦਾਂ ਇਹ ਮਿਲਟਰੀ 'ਚ ਆਉਂਦੀਆਂ ਸੀਗੀਆਂ, ਲੇਕਿਨ ਇਹ ਮਿਲਟਰੀ ਵਾਲੇ ਨੇ, ਇਹ ਮਿਲਟਰੀ ਨੇ ਜਿੱਦਾਂ ਵੀ GMC ਵਾਲਿਆਂ ਨੇ, GM ਵਾਲਿਆਂ ਨੇ ਇਹ 200 ਸੇਲ ਕਰੀ ਸੀਗੀ, ਉਹਦੇ ਵਿੱਚ ਇੱਕ ਹੈ ਇਹ। ਇਹ ਮਿਲਟਰੀ ਤੋਂ ਕਨਵਰਟ ਨਹੀਂ ਹੋਈ ਹੋਈ, ਇਹ ਓਰੀਜਨਲ ਆ।
ਉਹਦੇ ਵਿੱਚ ਰੀਜਨਲ ਆ। ਇਹ ਜਾਂਚ ਜੂੰ ਤਾਂ ਬਹੁਤ ਤਕੜੀ ਹੈ। ਇਹ ਹੁੰਦੇ ਤਾਂ ਪੈਟਰੋਲ ਤੇ ਹੀ ਆ ਸਾਰੇ ਮੋਸਟ।
ਨਹੀਂ, ਇਹ ਡੀਜ਼ਲ ਤੇ ਆ, ਇਹ ਡੀਜ਼ਲ ਤੇ ਆ।
ਇਹ ਡੀਜ਼ਲ ਤੇ ਆ। ਆਮ ਇੱਥੇ ਡੀਜ਼ਲ ਪੰਪ ਘੱਟ ਆ, ਪੈਟਰੋਲ ਪੰਪ ਜ਼ਿਆਦਾ ਆ।
ਇਹਦੇ ਦੋ ਟੈਂਕ ਲੱਗੇ ਹੋਏ ਨੇ।
ਅੱਛਾ
ਇਹ ਜਿੱਕਣ ਡੀਜ਼ਲ ਤੇ ਇਹਦੇ ਵਿੱਚ ਕਿਸੇ ਦੀ ਦੇਖੋਗੇ, ਕਿਸੇ ਦੇ ਟਾਇਰ ਨੂੰ ਇਹਦੇ ਉਹ ਨਹੀਂ ਲੱਗੀ ਹੋਈ ਵੀ ਹਵਾ ਭਰਨ ਨੂੰ।
ਅੱਛਾ, ਫਿਰ
ਇਹਦੇ ਆਪਣੇ ਆਪ ਇੱਕ ਪ੍ਰੈਸ਼ਰ ਵਿੱਚ ਆ, ਹਵਾ ਘਟਦੀ ਆ, ਆਪਣੇ ਆਪ ਇੱਕ ਕੰਪਰੈਸ਼ਰ ਨੇ ਭਰਨੀ ਆ,
ਅੱਛਾ, ਆਪੇ ਹੀ ਪੰਪ ਇਹਦਾ ਆਪ ਹੀ ਆ।
ਆਪ ਹੀ ਆ। ਕੋਈ ਇਹਦੇ ਲੱਗੇ ਨਹੀਂ ਹੋਏ ਵੀ ਇਹਦੇ ਹਵਾ ਭਰਨੀ ਆ, ਸਾਰੇ ਦੇ ਲੱਗਿਆ, ਕਿਉਂਕਿ ਇਹ ਮਿਲਟਰੀ ਬੇਸ ਬਣੀ ਸੀ, ਉੱਦਾਂ ਹੀ ਸਾਰਾ ਹੈਗਾ।
ਹੂੰ। ਆ ਉਹ ਕਿੱਥੋਂ ਪੰਪ ਚੱਕੇ, ਉਧਰ ਜੰਗ ਲੱਗ ਜੇ ਤਾਂ ਪੰਪ ਥੋੜ੍ਹਾ ਲੱਭਦੇ ਫਿਰਨਗੇ, ਹਨਾ?
ਹਾਂਜੀ ਹਾਂਜੀ ਹਾਂ।
ਹਾਂ, ਸਹੀ ਗੱਲ ਆ। ਆਹ ਇਹ ਵੀ ਇਹ ਮਾਡਲ 'ਚ ਫਰਕ ਆ ਨਾ ਇਹਨਾਂ ਦੇ।
ਇਹ H3 ਆ ਇਹ।
ਇਹ H3 ਆ ਗਿਆ।
ਹਾਂਜੀ ਹਾਂਜੀ
ਆ ਰਿਹਾ ਵੀਰੇ ਸਹੀ? ਇਹ H3 ਆ ਗਿਆ।
ਹਾਂਜੀ ਹਾਂਜੀ।
ਤੁਹਾਨੂੰ ਮੈਂ ਦੱਸ ਦਿਆਂ ਵੀ ਕੈਮਰਾਮੈਨ ਆਪਣੇ ਕੋਲ ਨਵਾਂ ਨਾਂ ਕੀ ਹੈ ਵੀਰੇ ਦਾ?
ਗੌਰੀ ਜੀ, ਇਹ ਲਖਨਪੁਰ ਤੋਂ, ਮੇਰੇ ਨਾਲ ਦਾ ਗੁਆਂਢੀ ਪਿੰਡ ਤੋਂ ਹੈ।
ਗੌਰੀ, ਇਹ ਨਵਾਂ ਵਾ ਵੀਰਾ। ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਆਹ ਦੇਖ, ਇਹਦੀ ਕੀ ਖਾਸੀਅਤ ਆ?
ਇਹ ਠੀਕ ਹੈ ਜੀ, ਕਿ ਛੋਟਾ ਮਾਡਲ ਆ ਇਹਦਾ ਸਾਰਿਆਂ ਨਾਲੋਂ, ਇਹਦਾ ਇੰਜਨ ਛੋਟਾ ਤੇ ਉਹ ਆਮ ਵਰਤੋਂ ਲਈ ਲੋਕ ਇਹ ਜ਼ਿਆਦਾ ਵੀ ਯੂਜ਼ ਕਰਦੇ ਆ।
ਹੂੰ ਹੂੰ
ਦੂਜੀਆਂ ਤੇਲ ਤੋਂ ਬਹੁਤ ਤੇਲ ਲਈ ਬਹੁਤ ਹੈਗੀਆਂ ਹਾਰਡ ਨੇ। ਹਾਂ ਹਾਂਜੀ ਹਾਂਜੀ ਹਾਂਜੀ।
ਹੂੰ ਉਹ ਪੈਟਰੋਲ ਪੰਪ ਆਪਦਾ ਚਾਹੀਦਾ, ਰਿਫਾਈਨਰੀ 'ਚ ਸਿੱਧਾ ਹਿੱਸਾ ਹੋਵੇ।
ਇਹ ਇਹਦੀ ਇੰਜਨ ਛੋਟਾ ਥੋੜ੍ਹਾ ਜਿਹਾ, ਇਹ ਕਾਰ ਵਾਲੀ ਡੀਜ਼ਲ ਇਹਦਾ ਚਲੋ ਚੱਲੀ ਜਾਂਦਾ ਇੱਥੇ।
ਹੂੰ। ਆਹ ਜੀਪ।
ਇਹ ਬਾਈ ਜੀ ਆਪਾਂ ਇੰਡੀਆ ਤੋਂ ਨਹੀਂ, ਮੈਂ ਪਹਿਲੇ ਤਾਂ ਇੰਡੀਆ ਤੋਂ ਨਹੀਂ ਮੈਂ ਮੰਗਵਾਈ।
ਹਾਂ
ਇਹਦੀ ਤੁਹਾਨੂੰ ਮੈਂ ਪਿਕਚਰ ਦਿਖਾ ਦਿੰਦਾ। ਮੈਂ ਬਿਲਕੁਲ ਇਹ 1500 2000 ਦੀ ਕਿਤੇ ਕਬਾੜ 'ਚ ਗੋਰੇ ਕੋਲ ਸੀਗਾ ਪਿਆ ਸਾਰਾ ਸਮਾਨ ਜਿਹਾ ਇਹਦਾ, ਕੱਲੀ ਬਾਡੀ ਜਿਹੀ ਸੀਗੀ।
ਹਾਂ, ਅੱਛਾ, ਹਾਂ
ਇਹ ਮੈਂ ਲਿਆ ਕੇ ਆਪ ਤਿਆਰ ਕੀਤੀ ਆ, ਯਾਨੀ ਮਕੈਨਿਕਾਂ ਨਾਲ ਲੱਗ ਕੇ ਵੀ, ਆਪ ਨਹੀਂ ਵੀ ਮੈਂ ਇਕੱਲੇ ਨੇ ਤਿਆਰ ਕੀਤੀ ਆ।
ਹਾਂ, ਮਤਲਬ ਟੀਮ ਵਰਕ ਹੋ ਗਿਆ ਤੁਹਾਡਾ।
ਤੇ ਹਾਂ, ਇਹ ਸਾਰੇ ਇਹਦੇ ਵਿੱਚ ਇੱਕੋ ਹੀ ਆ ਵੀ ਇਹਦੇ ਵਿੱਚ ਕੋਈ ਵੀ ਤੁਹਾਨੂੰ ਚੀਜ਼ ਇਹ ਨਹੀਂ ਤੁਸੀਂ ਦਿਖਾ ਸਕਦੇ ਇੱਕ ਨਟ ਤੋਂ ਵੀ ਕੋਈ ਓਰੀਜਨਲ ਨਹੀਂ ਹੈਗਾ।
ਹੂੰ।
ਕੋਈ ਵੀ ਇਹ ਨਹੀਂ ਹੈਗਾ ਵੀ ਲਿਆ ਕੇ ਜਿਹੜਾ ਰੋਬੀ ਆ ਵੀ ਮੈਂ ਉਰੇ ਹੈਗੇ ਆ ਅਮਰੀਕਾ 'ਚ ਆ, ਕਿਸ ਆਪਣੇ ਵਿਲੀ ਆ ਉਹਨਾਂ ਦਾ, ਉਹਨਾਂ ਤੋਂ ਸਾਰਾ ਆਨਲਾਈਨ ਮੰਗਾ ਕੇ ਸੀਟਾਂ ਇਹਦੀਆਂ ਓਰੀਜਨਲ ਸੀਟਾਂ ਨੇ, ਬੰਪਰ ਵੀ ਓਰੀਜਨਲ ਆ, ਆਲ ਟਾਇਰ ਟੂਰ ਸਾਰੇ ਵੀ ਉਹ ਨਹੀਂ ਵੀ।
ਅੱਛਾ ਅੱਛਾ, ਹੂੰ, ਅੱਛਾ, ਹੂੰ ਹੂੰ। ਆ ਨਿੱਕੇ ਨਿੱਕੇ ਟਾਇਰ ਪਾਏ ਆ ਇਹਦੇ, ਹਨਾ?
ਹਾਂ ਹਾਂ।
ਤੇ ਗੱਲ
ਤੇ ਇੰਜਨ ਵੀ ਇਹਦਾ ਓਰੀਜਨਲ ਆ ਬਾਈ, ਜਿਹੜਾ ਪਹਿਲਾ ਇੰਜਨ ਸੀ ਉਹੀ ਇੰਜਨ, ਉਹੀ ਗੇਅਰ ਬਾਕਸ ਇਹਦਾ।
ਅੱਛਾ, ਆਜੋ ਨੇੜੇ ਆ ਕੇ ਦਿਖਾਇਓ ਵੀਰੇ। ਆਜੋ ਆਜੋ ਇੱਧਰਲੇ ਪਾਸੇ। ਆ ਰਿਹਾ ਸਹੀ ਭਰਾ?
ਇੰਜਨ ਵੀ ਤੁਹਾਨੂੰ ਚੱਕ ਕੇ,
ਆਹ ਦੇਖੋ ਇੰਜਨ ਆ ਨਿੱਕਾ ਜਿਹਾ। ਫਿਰ ਇਹ ਆਪਣੀ ਇੱਥੇ ਵਿਲੀ ਹੈਗੀ, ਅਮਰੀਕਾ ਦੀ ਬਣੀ ਹੋਈ ਆ ਇਹ।
ਹਾਂ ਆ ਦੇਖੋ, ਇਹਦਾ ਸਾਰੇ ਸਟਿੱਕਰ ਵਗੈਰਾ ਸਾਰੇ ਇੱਥੋਂ ਮੰਗਾ ਕੇ ਲਾਏ ਨੇ, ਸਾਰੇ ਗੇਅਰ ਸਾਰੇ ਓਰੀਜਨਲ ਆ ਸਾਰੇ।
ਹੂੰ। ਜੀ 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 ਜੀ, ਬਿਲਕੁਲ।
ਇਹ ਹੈਗੀ ਆ 1946 ਦੀ ਆ, 1946 ਦੀ ਆ, 1946 ਦੀ।
ਤੇ ਇੱਕ ਬਈ ਹੁਣ ਤੁਸੀਂ ਤਾਂ ਨਵੇਂ ਬੱਚਿਆਂ ਲਈ ਰੋਲ ਮਾਡਲ ਵੀ ਹੋ, ਤਰੱਕੀ ਕੀਤੀ ਆ ਹਨਾ, ਮਾੜੇ ਹਾਲਤਾਂ 'ਚ ਉੱਠ ਕੇ ਆਏ ਹੋ ਹਨਾ, ਤੇ ਨਵੇਂ ਬੰਦੇ ਨੂੰ ਕੀ ਸਲਾਹ ਦਿਓਗੇ? ਨਵੇਂ ਬੰਦੇ ਜਿਵੇਂ ਨਵੇਂ ਬੱਚੇ ਆਉਂਦੇ ਆਪਣੇ ਹਨਾ, ਵੀ ਆਉਣ ਸਾਰ ਹੀ ਜਿਵੇਂ ਇੱਕ ਵੱਡੀ ਗੱਡੀ ਕਢਾ ਲਈ ਜਾਂ ਵੱਡਾ ਘਰ ਲੈ ਲਿਆ ਹਨਾ।
ਨਹੀਂ ਉਹ ਨਹੀਂ, ਉਹ ਨਹੀਂ ਬਈ ਸਮਝਾਈਦਾ। ਮੇਰੇ ਕੋਲ ਕਾਫੀ ਮੁੰਡੇ ਨੇ ਜਿਹੜੇ ਸਟੂਡੈਂਟ ਤੋਂ ਬਾਅਦ ਇੱਕ ਵਰਕ ਪਰਮਿਟ ਆਪਣੇ ਲੈ ਲੈਂਦੇ ਆ, ਓਪਨ ਵਰਕ, ਫਿਰ ਮੁੜ ਕੇ ਮੇਰੇ ਨਾਲ ਕਰਦੇ ਆ ਕੰਮ। ਹੁਣ ਵੀ ਹੈਗੇ ਆ ਕਈ, ਤਕਰੀਬਨ ਕਾਫੀ ਪੀਆਰ ਲੈ ਕੇ ਚਲੇ ਵੀ ਗਏ ਜਾਣ ਦੀ, ਉਹਨਾਂ ਨੇ ਆਪਣੇ ਬਿਜ਼ਨਸ ਬੜਾ ਵਧੀਆ ਲੱਗਿਆ, ਆਪਣੇ ਬਿਜ਼ਨਸ ਸਟਾਰਟ ਕੀਤੇ। ਮੈਂ ਰੋਕਦਾ ਨਹੀਂ ਵੀ ਕਰੋ ਆਪਣੇ ਤੁਸੀਂ ਸਟਾਰਟ।
ਹਾਂ
ਗੱਲ ਇਹ ਆ ਵੀ ਉਹਨਾਂ ਨੂੰ ਸਮਝਾਈਦਾ।
ਹਾਂ
ਮੇਰੇ ਕੋਲ ਜਾਂ ਮੈਂ ਸੀ, ਮੇਰੇ ਕੋਲ 1500 ਦੀ ਕਾਰ ਸੀਗੀ ਜਿਹੜੀ ਮੈਂ ਲਈ ਸੀ $1500 ਦੀ, ਜਿਹਦੇ ਨਾਲ ਮੈਂ ਦੋ ਕੰਮ ਕਰਦਾ ਸੀਗਾ, ਤੋਰਿਆ ਫਿਰਦੇ।
ਜੀ, ਹਾਂ
ਉਹਨੂੰ ਸਮਝਾਈਦਾ ਇਹ ਜਿਹੀਆਂ ਗੱਲਾਂ ਵੀ ਠੀਕ ਆ, ਤੁਸੀਂ ਖਰਚੇ ਕੰਟਰੋਲ ਰੱਖ ਕੇ ਸਭ ਕੁਝ ਹੋ ਸਕਦਾ। ਅਸੀਂ ਵੀ ਕੰਟਰੋਲ ਕੀਤੇ, ਫਿਰ ਬਣਾਇਆ ਕੁਛ, ਫਿਰ ਗਾਂਹ ਗਾਂਹ ਗੱਲ ਚਲੀ ਜਾਂਦੀ। ਇਹ ਨਹੀਂ ਹੈਗਾ ਵੀ ਜੇ ਤੁਸੀਂ ਮਿਹਨਤ ਕਰਦੇ ਹੋ, ਜੇ ਤੁਸੀਂ ਪਹਿਲਾਂ ਹੀ ਆਪਣੇ ਸ਼ੌਂਕ ਪਾਲਣ ਲੱਗ ਜਾਓ ਨਾ, ਫਿਰ ਕੰਮ ਨਹੀਂ ਚੱਲਦੇ।
ਹਾਂ, ਪਹਿਲਾਂ ਪਹਿਲਾਂ ਢਾਂਚਾ ਬੇਸ ਖੜਾ ਕਰੋ, ਫਿਰ ਉਹਦੇ ਆਧਾਰ ਤੇ ਸ਼ੌਂਕ ਚੰਗੇ ਲੈ।
ਹਾਂ, ਪਹਿਲਾਂ ਬੇਸ ਫੇਰ ਕਰੋ। ਜੇ ਤੁਸੀਂ ਪਹਿਲਾਂ ਹੀ ਕਹਿੰਦੇ ਵੀ ਸਾਡੇ ਕੋਲ ਉੱਚੀਆਂ ਗੱਡੀਆਂ ਜੇ ਉਹ, ਫਿਰ ਨਹੀਂ। ਪਰ ਹੈਗੇ ਸਿਆਣੇ ਮੁੰਡੇ ਬਹੁਤ। ਮੇਰੇ ਕੋਲ ਇੱਕ ਮੁੰਡਾ ਸੀ ਕੰਮ ਕਰਦਾ, ਹੁਣ ਉਹਨੇ ਆਪਣਾ ਕੰਮ ਕੀਤਾ।
ਹੂੰ
ਉਹਨੂੰ ਇੱਕ ਵਾਰ ਬਿਠਾ ਕੇ ਸਮਝਾਇਆ, ਕੋਈ ਗੱਡੀ ਲਈ ਹੋਈ ਨੇ ਇੰਸਟਾਲਮੈਂਟ 'ਤੇ, ਤੇ ਉਹਨੂੰ ਮੈਂ ਕਿਹਾ ਤੂੰ ਗੱਡੀ ਇੰਨੀ ਮਹਿੰਗੀ ਰੱਖੀ ਆ, $450 ਤੇਰੀ ਕਿਸ਼ਤ ਬਣਨੀ ਆ ਛੋਟੇ ਘਰ ਦੀ, ਉਦੋਂ ਘਰ ਆਉਂਦੇ ਸੀ, ਪੁਰਾਣੀ ਗੱਲ ਆ।
ਹੂੰ ਹੂੰ
ਤੇ ਉਹ ਬੰਦੇ ਨੇ ਮੇਰੀ ਗੱਲ ਸੁਣੀ, ਕਾਰ ਤਾਂ ਉਹਨੇ ਲਈ ਉਹੀ 1000-1200 ਵਾਲੀ, ਫਿਰ ਉਹਨੇ ਘਰ ਲਿਆ, ਤੇ ਘਰ ਲੈ ਕੇ ਉਹਦੀ ਕਿਸ਼ਤ ਬਣੀ $650, ਛੋਟਾ ਘਰ ਸੀਗਾ।
ਹੂੰ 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 ਹਾਂ
ਤੇ ਉਹ ਬੰਦੇ ਨੇ ਉਹ ਘਰ ਦੇ ਕੋਲੋਂ ਅੱਜ ਉਹਦੇ ਕੋਲ ਸੋਹਣਾ ਉਹਨੇ ਆਪਣਾ ਟਰੱਕ ਵੀ ਬਣਾਈ ਬੈਠਾ, ਦੋ ਘਰ ਵੀ ਬਣਾ ਲਿਆ ਉਹਨੇ।
ਹੂੰ ਹੂੰ।
ਤੇ ਉਹ ਗੱਲ ਆ ਵੀ ਬੰਦੇ ਸਮਝ ਜਾਂਦੇ ਆ।
ਅਸਲ 'ਚ ਨਾ ਜਿਵੇਂ NRI ਭਰਾ ਆਪਣੇ ਪਹਿਲੀਆਂ 'ਚ ਆਏ ਆ, ਉਹਨਾਂ ਦੀ ਕੁਰਬਾਨੀ ਵੀ ਹੈ ਇੱਕ, ਪਿੰਡ ਦੀ ਗਲੀਆਂ ਦਾ ਮੋਹ ਛੱਡਣਾ ਔਖਾ, ਮਜਬੂਰੀਆਂ ਸੀ ਜਾਂ ਕਿਵੇਂ ਆ ਗਏ ਹਨਾ, ਪਰ ਉਹ ਚੀਜ਼ ਨੂੰ ਬਰਕਰਾਰ ਵੀ ਰੱਖਿਆ।
ਹੂੰ।
ਜਿਵੇਂ ਨਾ ਮੈਂ ਕਹਿੰਦਾ ਨਾ ਵੀ ਅੰਗਰੇਜ਼ ਕਹਿੰਦੇ ਸੀ ਸੂਰਜ ਨਹੀਂ ਉਹਨਾਂ ਦਾ ਡੁੱਬਦਾ, ਵੀ ਜੇ ਇੰਡੀਆ ਦੇ ਵਿੱਚ ਰਾਜ ਆ ਤਾਂ ਇੰਗਲੈਂਡ ਦੇ ਵਿੱਚ ਹਨੇਰਾ ਵਾ, ਤਾਂ ਮਤਲਬ ਇੱਕ ਨਾ ਇੱਕ ਧਰਤੀ ਤੋਂ ਉਹਨਾਂ ਦਾ ਸੂਰਜ ਚੜ੍ਹਿਆ ਹੁੰਦਾ ਸੀ, ਕੰਮ ਚੱਲਦਾ ਹੁੰਦਾ ਸੀ।
ਚੱਲਦਾ ਹੁੰਦਾ।
ਪਰ ਹੁਣ ਪੰਜਾਬੀਆਂ ਦਾ ਵੀ ਸੂਰਜ ਨਹੀਂ ਡੁੱਬਦਾ।
ਨਹੀਂ ਬਾਈ ਜੀ, ਗੱਲ ਇਹ ਆ ਵੀ ਡੁੱਬਦਾ ਨਹੀਂ ਸੂਰਜ, ਪਰ ਇੱਕ ਗੱਲ ਹੈਗੀ ਹੈ, ਚਲੋ ਆਪਾਂ ਕਹਿੰਦੇ ਹਾਂ ਸਾਰਿਆਂ ਨੂੰ <clears throat> ਵੀ ਆਪਣਾ ਨਾ ਇੰਡੀਆ ਚਾਹੇ ਚਲੋ ਵੀ ਜਿੱਕਣ ਮੈਂ ਨਹੀਂ ਕਹਿੰਦਾ ਵੀ ਸਾਰਿਆਂ ਨੂੰ ਉੱਥੇ ਆਪਣਾ ਨਾ ਰੱਖਣਾ ਚਾਹਣਾ ਚਾਹੀਦਾ ਕੁਛ ਨਾ ਕੁਛ। ਕਈ ਜਿਹੜਾ ਸਾਡੇ ਰੁਝਾਨ ਜਿਹਾ ਹੁਣ ਚੱਲ ਰਿਹਾ ਨਾ ਵੀ ਆਪਣਾ ਸਾਰਾ ਘਰ-ਬਾਰ ਵੀ, ਜ਼ਮੀਨ ਵੀ, ਜੇ ਤੁਸੀਂ ਸੰਦ ਵੀ ਵੇਚ ਕੇ ਆ ਜਾਂਦੇ ਹੋ ਤੇ ਤੁਸੀਂ ਫਿਰ ਉਹ ਨਹੀਂ, ਤੁਹਾਡਾ ਮੋਹ ਨਹੀਂ ਰਹਿੰਦਾ।
ਹਾਂ, ਅੰਸ਼ ਵੰਸ਼ ਜੋੜੋ। ਹੂੰ
ਮੇਰੇ ਕੋਲ ਬਾਈ ਉੱਥੇ ਇੰਡੀਆ ਵੀ ਮੇਰੇ ਕੋਲ ਜਿਹੜੀ ਪਹਿਲੀ ਮਰੂਤੀ ਕਾਰ ਸੀ, ਮੈਂ ਉਹ ਵੀ ਰੱਖੀ ਹੋਈ ਆ, ਖੜੀ ਆ ਉਹ ਵੀ।
ਆ
ਉਹ ਤੋਂ ਬਾਅਦ ਗੱਡੀ ਲਈ ਸੀ, ਉਹ ਵੀ ਖੜੀ ਆ।
ਅਸਲ 'ਚ ਰਾਜਧਾਨੀ ਤੁਹਾਡੀ ਉਹ ਆ।
ਹਾਂ ਵੀ ਅਸੀਂ ਉਹ ਮੇਰੇ ਕੋਲ ਅੱਜ ਵੀ ਚੀਜ਼ਾਂ, ਜਿਹੜਾ ਸਕੂਟਰ ਮੇਰੇ ਕੋਲ ਪਹਿਲਾਂ ਸੀਗਾ, ਉਹ ਸਕੂਟਰ ਮੈਂ ਉਰੇ ਹੈ ਨਹੀਂ, ਉਹ ਦੂਜੀ ਸਾਡੇ ਸਾਈਡ 'ਤੇ ਖੜਾ, ਉਹ ਵੀ ਮੈਂ ਉਰੇ ਲੈ ਕੇ ਆਇਆ ਆਪਣਾ।
ਹੂੰ
ਉਹਨੂੰ ਦੇਖਦਾ ਵੀ ਹਾਂ, ਇਹ ਤੇ ਪਹਿਲਾਂ ਮੈਨੂੰ ਕੋਈ ਕਹਿੰਦੇ ਤੇ ਕੋਈ ਸਕੂਟਰ ਲੈ ਕੇ ਆਇਆ ਤੂੰ, ਮੋਟਰਸਾਈਕਲ ਲੈ ਕੇ ਲਓ, ਮੋਟਰਸਾਈਕਲ ਲੈ ਕੇ ਆਉਂਦੇ ਆ। ਮੈਂ ਨਹੀਂ, ਇਹੀ ਦੱਸਣਾ ਮੇਰੇ ਕੋਲ ਹੈ ਹੀ ਸਕੂਟਰ ਸੀ, ਮੋਟਰਸਾਈਕਲ ਹੈ ਹੀ ਨਹੀਂ ਸੀ।
ਹਾਂ, ਉਹ ਮੋਟੀਵੇਟ ਕਰਦੀ ਹੈ ਚੀਜ਼।
ਹਾਂ ਵੀ ਜਿਹੜੀ ਚੀਜ਼ ਸੀਗੀ ਚਲਾਈ ਉਹ ਲੈ ਕੇ ਆਏ ਆਪਾਂ, ਉਹੀ ਦਿਖਾਈਏ ਵੀ ਆਹੀ ਇੱਥੋਂ ਸੀਗਾ, ਉੱਦਾਂ ਹੀ ਸਾਰਾ ਵਧੀਆ ਲੱਗਦਾ।
ਜੀ ਜੀ, ਆਪਾਂ ਦੋਵਾਂ ਚ ਪੰਛੀਆਂ ਵਾਲੇ ਪਾਸੇ ਵੀ ਚੱਲਦੇ ਹਾਂ। ਘੁੰਮਣ ਵੀਰੇ ਗੱਲ ਹੈਗੀ ਇਹ ਹੁਣ ਇੱਥੇ ਚੁਰਚਰੇ ਜਿਹੇ ਵੀ ਰੱਖਿਆ ਤੁਹਾਡੇ ਹਨਾ?
ਹਾਂ,
ਇਹ ਕਿੱਥੋਂ ਲਿਆਂਦੀ ਜਿਹਨੂੰ ਚਕੋਰਾਂ ਕਹਿੰਦੇ ਆਮ ਤਾਂ, ਇਹ ਕਿੱਥੋਂ ਲਿਆਂਦੀਆਂ ਇਹ?
ਇਹ ਚਕੋਰਾਂ ਉਰੇ ਮਿਲ ਗਈਆਂ ਸੀ ਆਪਾਂ ਨੂੰ, ਗੋਰਿਆਂ ਦੇ ਰੱਖੇ ਹੋਏ ਬਹੁਤ।
ਅੱਛਾ,
ਇਹ ਇੱਕ ਰਾਖੀ ਲਈ ਬਹੁਤ ਵਧੀਆ, ਇੱਕ ਇੱਕ ਅਸੀਂ ਫਾਰਮ 'ਚ ਰਹਿੰਦੇ ਆ, ਬਾਹਰ ਇਹਨਾਂ ਨੂੰ ਹੁਣ ਛੱਡ ਦੋ ਤੇ ਚੂਹੇ ਚਾਹੇ ਨਹੀਂ ਆਉਂਦੇ ਨੇੜੇ।
ਰਾਖੀ ਲਈ। ਹਾਂ। ਹੂੰ
ਤੇ ਇਹ ਵਧੀਆ ਪੰਜ ਛੇ ਜਣ ਦੀ ਵੀ ਕੋਈ ਜੇ ਰਾਖੀ ਲਈ ਹੈ ਵੀ ਜਦੋਂ ਕੋਈ ਓਪਰਾ ਬੰਦਾ ਆਉਂਦਾ, ਇਹ ਆਵਾਜ਼ਾਂ ਬਹੁਤ ਕੱਢਣ ਲੱਗ ਜਾਂਦੀਆਂ ਨੇ।
ਹੂੰ ਜੀ।
ਇੱਕ ਹੀ ਰਹਿੰਦੀਆਂ ਬਾਹਰ ਆ ਰਾਤ ਨੂੰ ਵੀ।
ਤੇ ਇੱਕ ਆਹ ਕਾਲੇ ਕੜਕਨਾਥ ਹੋਈ ਆ।
ਇਹ ਜਿਹੜੇ ਕੜਕਨਾਥ ਇੰਡੀਆ ਤੋਂ ਅਸੀਂ ਬਹੁਤ ਰੌਲਾ ਪਾਉਂਦੇ ਕੜਕਨਾਥ ਦੇ ਆਂਡੇ, ਉਹ ਆ ਇੰਡੀਆ ਵਾਲੇ। ਇਹ ਕੋਈ ਆਪਣਾ ਯਾਰ ਬੇਲੀ ਚਲੋ ਉਰੇ ਨਹੀਂ, ਵੈਨਕੂਵਰ ਲੈ ਕੇ ਆਇਆ ਸੀਗਾ ਆਂਡੇ, ਪਤਾ ਨਹੀਂ ਕਿਹੜੇ ਹਿਸਾਬ ਨਾਲ ਲੈ ਆਇਆ ਉਹ।
ਅੱਛਾ ਅੱਛਾ।
ਚਲੋ ਉਹਨੇ ਬੱਚੇ ਲਏ ਤੇ ਉਹਦੇ ਕੋਲੋਂ ਜਾਣੀ ਦੀ ਦੋ ਕੁ ਬੱਚੇ ਮੈਂ ਲਿਆਇਆ ਸੀਗਾ।
ਹਾਂ ਹਾਂ। ਅੱਛਾ।
ਤੇ ਲਿਆ ਕੇ ਫਿਰ ਆਪਾਂ ਨੇ ਆਪਣੀ ਜਨਰੇਸ਼ਨ ਵਧਾ ਲਈ ਇਹਨਾਂ ਦੀ।
ਹੁਣ ਤਾਂ ਸੁੱਖ ਨਾਲ ਤੁਹਾਡੇ ਕੋਲ ਬਹੁਤ ਆ।
ਬਹੁਤ ਆ ਹੁਣ। ਫਿਰ ਉਸ ਤੋਂ ਬਾਅਦ ਉਹ ਜਿਹੜੇ ਪਰੇ ਆ, ਉਹ ਦੂਜੇ ਉਰੇ ਵਾਲੀਆਂ ਨਸਲਾਂ ਨੇ ਦੋ ਤਿੰਨ ਜਿਹੜੀਆਂ ਲੋਕਲ, ਉਹ ਵਿੰਟਰ ਦੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ।
ਚਿੱਟੀਆਂ,
ਇਹਨਾਂ ਨੂੰ ਥੋੜ੍ਹੀ ਵਿੰਟਰ 'ਚ ਪ੍ਰੋਬਲਮ ਆ, ਠੰਡ ਮੰਨਦੇ ਆ।
ਇਹ ਠੰਡ ਮੰਨਦੇ ਆ। ਹੂੰ
ਤੇ ਇੱਕ ਉਹ ਹੋਰ ਆ, ਉਹ ਜਿਹੜੀ ਦੂਜੀ ਨਸਲ ਆ, ਉਹਦਾ ਹੁੰਦਾ ਗ੍ਰੀਨ ਹੈ, ਆਂਡੇ ਦਾ ਕਲਰ ਗ੍ਰੀਨ ਆ।
ਹੂੰ। ਅੱਛਾ।
ਉਹ ਡਿਫਰੈਂਟ ਨਸਲ ਆ, ਉਹਦਾ ਵੀ ਆਂਡਾ ਵੀ ਬੜਾ ਵੀ ਵਧੀਆ ਬਣਿਆ।
ਇਹ ਕੜਕਨਾਥ ਦੇ ਨਾਲ ਹੀ ਛੱਡਿਆ ਤੁਹਾਡੇ ਹਨਾ ਇਹ ਵੀ?
ਨਹੀਂ ਨਹੀਂ, ਉਹ ਅਲੱਗ ਬੱਚੇ ਆ ਹਜੇ, ਉਹ ਫਿਰ ਮੈਂ ਅਲੱਗ ਕਰ ਦੇਣੇ।
ਅਲੱਗ ਅਲੱਗ ਅੰਦਰ ਅੰਦਰ।
ਆਪਣੇ ਕੋਲ ਹੈਗਾ ਸਾਰੇ ਅਲੱਗ, ਮੈਂ ਰੱਖਦਾ ਅਲੱਗ ਅਲੱਗ ਆ ਸਾਰਿਆਂ ਨੂੰ।
ਹਾਂ, ਇੱਕ ਉਹ ਜਿਹੜਾ ਲੜਾਕੂ ਜੰਗਲੀ ਕੁੱਕੜ ਆ।
ਉਹ ਰਹਿੰਦਾ ਉਹ ਦੂਜੇ ਪਾਸੇ ਉਹਨੂੰ, ਕਿਉਂਕਿ ਉਹਨੂੰ ਮਾਹੌਲ ਵੀ ਉਹੋ ਜਿਹਾ ਦੇਣਾ ਪੈਂਦਾ।
ਹਾਂ।
ਉਹ ਦਰਖਤਾਂ 'ਚ ਛੱਡਿਆ ਹੋਇਆ, ਨਾਲ ਉਹਦੇ ਹੈਗੇ ਆ ਹੋਰ ਵੀ ਦੋ ਤਿੰਨ ਮੁਰਗੀਆਂ ਵੀ ਹੈਗੀਆਂ, ਪਰਿਵਾਰ ਉਹਦਾ ਪੂਰਾ ਬਣਾਇਆ ਹੋਇਆ।
ਅੱਛਾ।
ਉਹਨੇ ਜਾਣੀ ਦੀ ਉਹ ਕਿਸੇ ਅੰਦਰ ਨਹੀਂ ਰਹਿ ਸਕਦਾ ਖੁੱਡੇ ਖਾਡੇ 'ਚ ਵੀ, ਕੋਈ ਜੰਗਲੀ ਕਹਿ ਸਕਦੇ ਉਹਨੂੰ।
ਆਜ਼ਾਦ। ਹਾਂ।
ਉਹਨੇ ਰਾਤ ਨੂੰ ਦਰਖਤਾਂ ਦੇ ਦਰਖਤ ਦੇ ਉੱਪਰ, ਵਿੰਟਰ ਹੋਵੇ ਚਾਹੇ ਸਮਰ ਹੋਵੇ, ਉਹਨੇ ਦਰਖਤਾਂ 'ਤੇ ਰਹਿਣਾ। ਨਾਲ ਉਹ ਜਿਹੜਾ ਆਪਣਾ ਲਾਣਾ ਉਹ ਵੀ ਲੈ ਕੇ ਦਰਖਤਾਂ 'ਤੇ ਚੜ੍ਹ ਜਾਂਦਾ।
ਹੂੰ।
ਤੇ ਉਹ ਵੀ ਦੇਖੋ ਹੈਗਾ ਥੋੜ੍ਹਾ ਜਿਹਾ ਉਹ, ਜੇ ਤੁਸੀਂ ਵੀ ਉਹਦੇ ਕੋਲ ਜੇ ਜਾਣਾ, ਉਹਨੇ ਤੁਹਾਡੇ ਕੋਲ ਨੂੰ ਆਉਣਾ।
ਅੱਛਾ।
ਉਹ ਫਾਈਟਰ ਬਹੁਤ ਜੇਕਰ ਮੰਨਿਆ ਉਹਦੇ ਨਾਲ, ਜੇ ਲੜਨ ਵੀ ਆਉਣਾ ਇਹ ਇੱਕਦਮ ਵੀ ਜਿੱਕਣ ਵੀ ਤੁਹਾਡੇ ਕੋਲ ਵੀ ਭੱਜ ਕੇ ਆਉਣਾ ਉਹਨੇ।
<laughs> ਲੜਾਈ ਦੀ ਪੰਡ ਆ, ਲੜਾਈ ਦੀ ਪੰਡ ਕਹਿ ਲਓ।
ਲੜਾਈ ਦੀ ਪੰਡ, ਹਾਂਜੀ ਹਾਂਜੀ। ਜਾ
ਤੇ ਇਹ ਤੋਂ ਬਿਨਾਂ ਆਪਾਂ ਹੋਰ ਵੀ ਦੇਖਦੇ ਆ, ਸੰਦ ਸੰਦੇੜਾ ਵੀ ਦੇਖਦੇ ਆ ਹਨਾ।
ਸੰਦ ਵੈਸੇ ਮੈਂ ਵੀ ਸ਼ੌਂਕ ਲਈ ਉਹ ਵੀ ਰੱਖੇ ਹੋਏ ਨੇ ਜ਼ਰੂਰ ਤੱਕ।
ਚੱਲ ਉਧਰ ਚੱਲਦੇ ਆ, ਦੇਖਦੇ ਆ ਉਧਰ ਜਾ ਕੇ। ਤੇ ਆਹ ਫਿਰ ਖੇਤੀਬਾੜੀ ਦੇ ਸੰਦ ਬਈ, ਇੰਨੇ ਖੇਤੀ ਤਾਂ ਇੱਥੇ ਕਰਦੇ ਨਹੀਂ ਉਨੀ ਬਾਹਲੀ।
ਉਹੀ ਵੀ ਸ਼ੌਂਕ ਲਈ।
<laughs> ਬਸ ਆ ਰੀਪਰ ਜਾ ਹੋ ਗਿਆ ਹਨਾ।
ਨਹੀਂ, ਆਹ ਤਾਂ ਜਦੋਂ ਘਾਹ ਕੱਟਣ ਦੇ ਕੰਮ ਲਾ ਲਈਦਾ। ਹਾਂ, ਇਹ ਘਾਹ ਜੇ ਕਿਤੇ ਬਾਹਰ ਕੱਟਣਾ ਹੋਵੇ ਆਪਣੇ ਬਾਹਰ ਅੰਦਰ ਜਾ ਕੇ ਤੇ ਉਰੇ ਆਪਣੇ ਯਾਰਡ ਜੂੜ 'ਚ ਪਿੱਛੇ ਫਿਰ ਇਹ ਯੂਜ਼ ਕਰ ਲਈਦਾ।
ਹਾਂ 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 ਹਾਂ।
ਉਹ ਜਿੰਦਾ ਜਾਂ ਉਹ ਜਰਾ ਛੋਟਾ ਖਿੱਚ ਲਈਦਾ।
ਆ ਇੱਧਰ ਵੈਸੇ ਕਿਹੜਾ ਕਿਹੜਾ ਆਹ ਪੰਜੀਆਂ ਜੀਆਂ।
ਨਹੀਂ, ਆਹ ਹਾਲਾ ਜਿੱਕਣ ਜੇ ਇਹ ਕੰਮ ਕਰ ਲੈ, ਇਹ ਕੰਮ ਦੇ ਦਿੰਦਾ ਇਹ।
ਅੱਛਾ, ਇਹ ਕੰਮ ਦੇ ਦਿੰਦਾ।
ਹਾਂ, ਇਹ ਵੀ ਦੇ ਤਵੀਆਂ ਵੀ ਦੇ ਦਿੰਦੀਆਂ ਨੇ। ਉਹ ਕਰਾਹ ਵੀ ਯਾਰਡ ਦੇ ਵਿੱਚ ਮਾਰਨ ਮੂਰਨ ਨੂੰ ford ਦੇ ਮਾਰ ਪਿੱਛੇ ਪਾ ਕੇ, ਨਾਲੇ ਸ਼ੌਂਕ ਜਿਹਾ ਕਰ ਲਈਦਾ ਪੂਰਾ।
ਹੂੰ
ਉਹ ਖੰਡਾਉਣਾ ਖੁਣੀ ਮਿੱਟੀ ਮੁੱਟੀ, ਉਹ ਕਰਾਹ ਵੀ ਲਾ ਲਈਦਾ।
ਹੂੰ। ਮਤਲਬ ਸਾਰੇ ਮਸਲੇ ਰੱਖੇ ਆ।
ਲਈਦਾ ਥੋੜ੍ਹਾ ਜਿਹਾ ਕੰਮ ਜ਼ਿਆਦਾ ਸ਼ੌਂਕ ਜਿਹਾ ਪਿੱਛੇ ਨਾਲ ਚਲਾ ਲਈਦਾ ਨਾਲ।
ਸਹੀ ਹੈ, ਸਹੀ। ਜ਼ਿਆਦਾ ਇਹ ਵਰਤਿਆ ਜਾਂਦਾ ਹਨਾ ਮੋਸਟਲੀ, ਮੈਂ ਦੇਖਿਆ।
ਇਹਦੇ ਯਾਰ ਰੋਟਾਵੇਟਰ ਲੱਗਿਆ ਪਿੱਛੇ।
ਹਾਂ, ਰੂਟਾਵੇਟਰ ਨਿੱਕਾ ਜਿਹਾ ਲੱਗਿਆ ਹਨਾ, ਜ਼ਿਆਦਾ ਇਹ ਵਰਤਿਆ ਜਾਂਦਾ।
ਹਾਂ, ਇਹ ਵਧੀਆ, ਇਹ ਜ਼ਿਆਦਾ ਇਹ ਵਰਤੇ ਇਹ ਐਂ ਵੀ ਚਲੋ ਹੁਣ ਜ਼ਿਆਦਾ ਕੀ ਜਦੋਂ ਸਾਡੇ ਤਾਂ ਹੁਣ ਇਹ ਲਾ ਲਾ ਵੀ ਆ ਜਾਂ ਸਨੋ ਪੈ ਜਾਣੀ ਆ, ਸਨੋ ਤੋਂ ਬਾਅਦ ਇੱਕ ਵਾਰ ਵਾਹੁਣਾ, ਫੇਰ ਦੋ ਤਿੰਨ ਵਾਰ ਵਾਹ ਕੇ ਉਹੀ ਲਾ ਲਾ ਵੀ ਤਿੰਨ ਚਾਰ ਵਾਰ ਵਾਹ ਕੇ ਫੇਰ ਬੀਜ ਲਈਦਾ ਹੁੰਦਾ।
ਹੂੰ। ਵੱਡੀ ਗੱਲ ਇਹ ਆ ਵੀ ਬੋਝ ਥੱਲੇ ਨਾ ਦਬੇ ਰਹੋ, ਜੇ ਕਮਾਈ ਹੋ ਗਈ ਆ ਤਾਂ ਉਹਨੂੰ ਸ਼ੌਂਕ ਵੀ ਥੋੜੇ ਜਿਹੇ ਪਾਲ ਲਓ। ਮੈਨੂੰ ਤਾਂ ਲੱਗਦਾ ਸ਼ਾਂਤੀ ਵਾਲੀ ਗੱਲ ਇਹ ਆ।
ਸ਼ੌਂਕ ਬਰੇ ਤਾਂ ਐਂ ਆ ਵੀ ਪਾਲਣੇ ਇਹਨਾਂ ਸ਼ੌਂਕ ਇੱਕ ਜਿਹੜੀ ਕਹਿੰਦਾ ਪਾਲਣਾ, ਸ਼ੌਂਕ ਇੱਕ ਕਰਨਾ ਤੇ ਪਾਲਣਾ ਦੋ ਗੱਲਾਂ ਨੇ।
ਹਾਂ ਜੀ।
ਜਿਹੜਾ ਪਾਲਣਾ ਇਹ ਥੋੜ੍ਹਾ ਜਿਹਾ ਹਾਰਡ ਆ, ਹਰੇਕ ਬੰਦਾ ਚਾਹੁੰਦਾ ਚਲੋ ਹਰੇਕ ਨੂੰ ਸ਼ੌਂਕ ਹੋਣਾ ਚਾਹੀਦਾ ਹੈ ਵੀ ਸ਼ੌਂਕ, ਇਹਦੇ ਟਾਈਮ ਕੱਢਣਾ ਬਹੁਤ ਔਖਾ। ਹੁਣ ਆਹ ਲਾ ਲਾ ਵੀ ਮੇਰੇ ਕੋਲ ਆਹ ਜਿਹੜੇ ਜਾਨਵਰ ਆ, ਮੇਰੇ ਇੱਧਰ ਕੁੱਤੇ ਨਹੀਂ ਦੇਖੇ ਉੱਧਰ ਵੀ, ਇਹਨਾਂ ਨੂੰ ਮੈਂ ਸਵੇਰੇ ਮੇਰਾ ਪੂਰਾ ਘੰਟਾ ਲੱਗਦਾ, ਫਿਰ ਮੈਂ ਕੰਮ 'ਤੇ ਵੀ ਜਾਣਾ ਹੁੰਦਾ।
ਹਾਂ, ਟਾਈਮ।
ਇਹ ਨਹੀਂ ਹੈਗਾ ਵੀ ਇਹਨਾਂ 'ਤੇ ਹੀ ਲੱਗਿਆ ਰਹਿਣਾ, ਸ਼ਾਮ ਨੂੰ ਆ ਕੇ ਪੂਰਾ 1 ਆਵਰ ਇਹਨਾਂ ਨਾਲ ਫੇਰ ਪਾਣੀ ਪਾਉਣਾ, ਦਾਣਾ ਪਾਉਣਾ, ਫਿਰ ਉੱਧਰ ਕਬੂਤਰ ਉਹਨਾਂ ਨੂੰ ਪਾਉਣਾ, ਕਿਉਂਕਿ ਇਹ ਚੀਜ਼ਾਂ ਨਾ ਤੁਹਾਨੂੰ ਫਿਰ ਉਹ ਠੀਕ ਰਹਿੰਦੀਆਂ ਵੀ ਜਿੱਦਾਂ ਵੀ ਤੁਹਾਡਾ ਆਪਦਾ ਕਹਿੰਦਾ ਰੂਟੀਨ ਬਣਿਆ ਰਹਿੰਦਾ, ਰੂਟੀਨ ਬਣਿਆ ਰਹਿੰਦਾ।
ਇਹਨਾਂ ਸਾਰਿਆਂ ਦੇ ਕੱਪੜਾ ਮਾਰਨਾ ਹੋਵੇ 2 ਘੰਟੇ ਦਾ ਕੰਮ ਆ, ਜੇ ਸਟਾਰਟ ਕਰਕੇ ਖੜਾਉਣੇ ਹੁਣ ਤਾਂ ਵੀ ਇੱਕ ਕੰਮ ਆ ਵੱਡਾ।
ਕੱਪੜਾ ਪਾਲਿਸ਼ ਪੂਲਿਸ਼ ਮਾਰ ਕੇ ਖੜਾ ਕੇ ਰੱਖਣੀਆਂ, ਕੱਪੜਾ ਮਾਰਨਾ, ਇਹ ਮੈਂ ਆਪੇ ਕਰਦਾ ਵੈਸੇ ਬਾਹਲਾ, ਕਿਉਂਕਿ ਐਂ ਵੀ ਥੋੜ੍ਹਾ ਜਿਹਾ ਜਿੱਦਾਂ ਵੀ ਹੋਰ ਆਪਾਂ ਨੂੰ ਬਾਹਲਾ ਸ਼ੌਂਕ ਹੈ ਨਹੀਂ, ਇਹੀ ਆ ਵੀ ਚਲੋ ਇੱਦਾਂ ਟਾਈਮ ਜਿਹਾ ਹੁੰਦਾ ਲੱਗ ਜਾਈਏ ਇਹਨਾਂ ਨੂੰ ਕਰਨ।
ਅੱਛਾ, ਜ਼ਿਆਦਾ ਆਪ ਕਰ। ਬਿਲਕੁਲ,
ਉਹ ਐਂ ਬ੍ਰਦਰ ਵੀ ਸ਼ੌਂਕ ਨਾ ਜਿਹੜਾ ਇਹ ਚੀਜ਼ਾਂ ਨਾ ਤੁਹਾਨੂੰ ਉਹ ਕਹਿੰਦੇ ਵੀ ਤੁਹਾਨੂੰ ਫਿਰ ਜਿਹੜੀ ਚੀਜ਼ਾਂ ਤੁਹਾਡੇ ਦਿਮਾਗ 'ਚ ਹੁੰਦੀਆਂ ਉਹਨਾਂ ਨੂੰ ਬੁੱਢੇ ਹੋਣ ਕੇ ਫਿਰ ਤੰਗ ਕਰਦੀਆਂ।
ਉਹ ਕਰ ਲਓ ਪੂਰੇ।
ਜੇ ਹੈਗਾ ਤਾਂ ਕਰ ਲਓ,
ਹਾਂ, ਲੋਡ ਨਾ ਲੈ ਕੇ ਤੁਰੇ ਫਿਰੋ।
ਲੋੜ ਨਾ ਲੈ ਕੇ ਤੁਰੋ। ਅਤੇ ਮੈਨੂੰ ਆਪਾਂ ਜਿਹੜੇ ਹੈਗੇ ਆ, ਮੈਂ ਤਾਂ ਤਕਰੀਬਨ ਕੰਮ ਦੇ ਨਾਲ ਨਾਲ ਜਿਉਂ ਚਲੋ ਪਰਮਾਤਮਾ ਦੀ ਕਿਰਪਾ ਕੰਮ ਵੀ ਆ ਨਾਲ ਨਾਲ ਆਪਣਾ ਕਰੀ ਜਾਣਾ। ਇਹ ਨਹੀਂ ਹੈਗਾ ਵੀ ਕੰਮ ਨੂੰ ਵੀ ਸ਼ੌਂਕ ਬਣਾਇਆ, ਇਹ ਵੀ ਸ਼ੌਂਕ ਆ। ਜੇ ਤੁਹਾਡਾ ਕੰਮ ਵੀ ਸ਼ੌਂਕ ਬਣ ਜਾਂਦਾ ਨਾ, ਫਿਰ ਤੁਸੀਂ ਥੱਕਦੇ ਨਹੀਂ।
ਹਾਂ,
ਕੰਮ ਵੀ ਸ਼ੌਂਕ ਆ, ਜੇ ਉਹ ਸ਼ੌਂਕ ਬਣ ਜਾਵੇ ਫਿਰ ਥੱਕਦੇ ਨਹੀਂ, ਉਰੇ ਜਿੱਦਾਂ ਮਰਜ਼ੀ ਭੱਜੇ ਫਿਰੀ ਚੱਲੋ। ਕਈ ਕਹਿੰਦੇ ਨਹੀਂ ਯਾਰ ਇਹ ਕੰਮ ਨੂੰ ਟੈਨਸ਼ਨ ਹੁੰਦੀ ਹੈ ਦਿਮਾਗ 'ਤੇ, ਪਰ ਦਿਮਾਗ ਨੂੰ ਸ਼ੌਂਕ ਬਣਾ ਕੇ ਚੱਲੋ। ਇਹ ਜੇ ਕੜਾਹ ਸ਼ੌਂਕ ਰੱਖਿਆ ਉੱਦਾਂ ਹੀ ਕੰਮ ਨੂੰ ਸ਼ੌਂਕ ਬਣੂ।
ਸਹੀ ਹੈ ਜੀ, ਸਹੀ ਆ। ਤੇ thank you ਘੁੰਮਣ ਸਾਹਿਬ।
ਓਕੇ thank.
ਤਾਂ ਇਹ ਤੋਂ ਪਹਿਲਾਂ ਇੱਕ ਹਮਰਾਂ ਦਾ ਰਿਵਿਊ ਲੈ ਕੇ ਵੀ ਮਿਲਾਂਗੇ, ਟਰੈਕਟਰ ਵਗੈਰਾ ਤਾਂ ਹੈਗੇ ਹੈਗੇ ਆ। ਤੇ ਇਹ ਤੋਂ ਪਹਿਲਾਂ ਕਬੂਤਰਾਂ ਵਾਲੀ ਵੀਡੀਓ ਪਾਈ ਸੀ, ਬਹੁਤ ਗ੍ਰੇਟ ਰਿਸਪੌਂਸ ਹੈ ਨਾ, ਬਹੁਤ ਇੱਜ਼ਤ ਮਾਣ ਬਖਸ਼ਿਆ।
ਹਾਂਜੀ ਹਾਂਜੀ।
ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।